ਦੋਸਤੋ, ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਕੁਝ ਦਿਨਾਂ ਤੋਂ ਜਿਹੜੀ ਸਿਆਸੀ ਉਥਲ-ਪੁਥਲ ਕਾਫੀ ਵੱਡੇ ਪੱਧਰ ਤੇ ਹੋ ਰਹੀ ਹੈ, ਪਾਰਟੀਆਂ ਦੀ ਰੱਦੋ badal ਹੋ ਰਹੀ ਹੈ, ਕਈ ਤਰ੍ਹਾਂ ਦੇ ਕਾਰਨ ਜਿਹੜੇ ਹੋ ਰਹੇ ਆ, ਜਿਹਦੇ ਨਾਲ ਪਿਛਲੇ ਸਮੇਂ ਦੌਰਾਨ ਪਿਛਲੇ ਦਿਨ ਦੇਖਿਆ ਵੀ ਇੱਕ ਮਤਲਬ ਪਾਰਟੀ ਦੀ ਜਿਹੜੇ ਸੀ ਸੁਪਰੀਮੋ ਆ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ। ਇਲੈਕਸ਼ਨ ਤੋਂ ਪਹਿਲਾਂ, ਜਿਵੇਂ ਇਲੈਕਸ਼ਨ ਹੋ ਚੁੱਕੀ ਆ, ਐਲਾਨ ਹੋ ਚੁੱਕਾ ਭਾਰਤ ਦੇ ਵਿੱਚ ਸੱਤ ਫੇਸਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਐਲਾਨ ਹੋਇਆ ਜਿਹੜੀ ਇਲੈਕਸ਼ਨ ਹੋਣੀ ਆ ਤੇ ਵੱਖ-ਵੱਖ ਤਰੀਕਾਂ ਤੇ, ਤੇ ਪੰਜਾਬ ਨੂੰ ਵੀ ਜਿਹੜੀ ਤਰੀਕ ਲਾਸਟ ਦੇ ਵਿੱਚ ਇੱਕ ਜੂਨ ਮਿਲੀ ਹੈ ਤੇ ਚਾਰ ਜੂਨ ਨੂੰ ਉਹਦਾ ਰਿਜ਼ਲਟ ਆਉਣਾ। ਸੋ ਇਹ ਸਾਰੀ ਗੱਲਬਾਤ ਨੂੰ ਲੈ ਕੇ, ਹੋ ਰਹੀ ਸਿਆਸੀ ਉਥਲ-ਪੁਥਲ ਨੂੰ ਲੈ ਕੇ ਹੁਸ਼ਿਆਰਪੁਰ ਦੇ ਹਲਕਾ ਵਿਧਾਨ ਸਭਾ ਦੇ ਜਿਹੜੇ ਸਾਬਕਾ ਕੈਬਨਿਟ ਮੰਤਰੀ ਜਿਹੜੇ ਪੰਜਾਬ ਦੇ ਨੇ ਤੇ ਵਿਧਾਨ ਸਭਾ ਹਲਕਾ ਤੇ ਉਹਨਾਂ ਦਾ ਆਪਣਾ ਹੋਮ ਏਰੀਆ ਹੈ, ਸਰਦਾਰ ਸੋਹਣ ਸਿੰਘ ਠੰਡਲ, ਸ਼੍ਰੋਮਣੀ akalidal ਤੋਂ ਆਪੋਜੀਸ਼ਨ ਦੇ ਵਿੱਚ ਵੀ ਰਹੇ ਆ, ਤੇ ਅੱਜ ਉਹਨਾਂ ਦੇ ਨਾਲ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਗੱਲ ਕਰਦੇ ਆ ਵੀ ਉਹ ਕਿਸ ਤਰ੍ਹਾਂ ਇਹਨਾਂ ਚੀਜ਼ਾਂ ਨੂੰ ਦੇਖਦੇ ਆ। ਸਰਦਾਰ ਸਾਹਿਬ, ਆ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਦੇਖਿਆ ਜਾ ਰਿਹਾ ਵੀ ਵੱਡੇ ਪੱਧਰ ਤੇ, ਬੇਸ਼ੱਕ ਇਹ ਸੁਭਾਵਿਕ ਆ, ਇਲੈਕਸ਼ਨਾਂ ਦੇ ਦੌਰਾਨ ਚਾਹੇ ਐਮਐਲਏ ਦੀਆਂ ਇਲੈਕਸ਼ਨਾਂ ਹੋਣ, ਚਾਹੇ ਦੂਜੀਆਂ ਸੰਸਦ ਦੀਆਂ ਇਲੈਕਸ਼ਨਾਂ ਹੋਣ, ਤੇ ਰੱਦੋ badal ਹੁੰਦੀ ਆ, ਉਹਦੇ 'ਚ ਕੋਈ ਸ਼ੱਕ ਨਹੀਂ। ਪਰ ਜਿਹੜੀ ਹੁਣ ਰੱਦੋ badal ਹੋ ਰਹੀ ਹੈ, ਇਹ ਬੜੀ ਇਤਿਹਾਸਿਕ ਰੱਦੋ badal ਹੈ। ਇੱਕ ਮੌਜੂਦਾ ਜਿਹੜੀ ਪਾਰਟੀ ਦੇ ਵਿੱਚ, ਨੈਸ਼ਨਲ ਪਾਰਟੀ ਵੀ ਹੋਊਗਾ, ਦੂਸਰੀ ਪਾਰਟੀ ਦੇ ਵਿੱਚ ਜਾਣਾ, ਕਈ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਇਸ ਵੇਲੇ ਬੜੀਆਂ ਅਣਕਿਆਸੀਆਂ ਜਿਹੀਆਂ ਹੋ ਰਹੀਆਂ, ਇਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਅਜਨੋਹਾ ਜੀ, ਮੈਂ ਸਮਝਦਾ ਕਿ ਅਸੀਂ ਪੁਰਾਣੇ ਸਮੇਂ ਵਿੱਚ ਸੁਣਦੇ ਆਏ ਹਾਂ ਕਿ ਗਿਆ ਰਾਮ ਆਇਆ ਰਾਮ, ਇਹ ਗੱਲਾਂ ਚੱਲਦੀਆਂ ਹੁੰਦੀਆਂ ਸੀ ਕਿ ਕੋਈ ਬੰਦਾ ਅੱਜ ਇਸ ਪਾਰਟੀ ਵਿੱਚੋਂ ਆ, ਜਦੋਂ ਕਿਤੇ ਇਲੈਕਸ਼ਨਾਂ ਆਈਆਂ ਉਹ ਪਾਰਟੀ ਬਦਲ ਕੇ ਆਪਣੇ ਹਿੱਤਾਂ ਨੂੰ ਧਿਆਨ 'ਚ ਰੱਖਦੇ ਦੂਜੀਆਂ ਪਾਰਟੀਆਂ ਵਿੱਚ ਜਾਂਦੇ ਰਹੇ ਆ। ਪਰ ਹੁਣ ਦੇ ਸਮੇਂ ਦੇ ਵਿੱਚ ਜਿਹੜੇ ਹਾਲਾਤ ਵਾ ਉਹ ਕੁਝ ਹੋਰ ਤਰ੍ਹਾਂ ਦੇ ਆ। ਇਹਦੇ ਵਿੱਚ ਜਿਹੜੀ ਰੱਦੋ badal ਹੋ ਰਹੀ ਆ, ਇਹ ਜੇ ਬੰਦੇ ਦੀ ਮਨਸ਼ਾ ਨਹੀਂ ਵੀ ਹੈਗੀ ਤੇ ਜਿਹੜੀਆਂ ਸਿਆਸੀ ਪਾਰਟੀਆਂ ਆ ਉਹ ਆਪਣਾ ਲਾਹਾ ਲੈਣ ਵਾਸਤੇ, ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਸਾਰੇ ਹੱਥ ਕੰਡੇ ਉਹ ਅਪਣਾ ਰਹੀਆਂ ਆ। ਉਹਦੇ ਵਿੱਚ ਤਾਕਤਾਂ ਦੀ ਦੁਰਵਰਤੋਂ ਵੀ ਹੋ ਰਹੀ ਆ। ਚਾਹੇ ਜੇ ਸੈਂਟਰ ਦੀ ਗੱਲ ਕਰਦੇ ਆ, ਕਹਿੰਦੇ ਈਡੀ ਦੀ ਵਰਤੋਂ ਹੋ ਰਹੀ ਆ, ਉੱਥੇ ਇਨਕਮ ਟੈਕਸ ਦੀ ਹੋ ਰਹੀ ਆ ਜਾਂ ਸੀਬੀਆਈ ਦੀ ਜਿਹੜੀ ਉਹ ਹੋ ਰਹੀ ਆ। ਇਸ ਤਰੀਕੇ ਦੇ ਨਾਲ ਜਦੋਂ ਸਟੇਟਾਂ ਦੀ ਗੱਲ ਕਰਦੇ ਹਾਂ, ਸਟੇਟਾਂ ਦੇ ਵਿੱਚ ਵੀ ਜਿਹੜੀਆਂ ਸਟੇਟ ਪਾਰਟੀਆਂ ਆ ਉਹ ਵਿਜੀਲੈਂਸ ਦਾ ਜਾਂ ਹੋਰ ਆਪਣੇ ਇਨਫਲੂਐਂਸ ਵਰਤ ਕੇ, ਕੋਈ ਡਰਾ ਧਮਕਾ ਕੇ ਉਹ ਵੀ ਆਪਣੀਆਂ ਪਾਰਟੀਆਂ ਦੇ ਵਿੱਚ ਇੱਧਰ ਉੱਧਰ ਤੋੜ ਭੰਨ ਤੋੜ ਜਿਹੜੀਆਂ ਆ ਉਹ ਕਰ ਰਹੀਆਂ ਆ। ਇਹ ਹਰ ਰੋਜ਼ ਜਿਹੜੀਆਂ ਗੱਲਾਂ ਹੋ ਰਹੀਆਂ, ਭਾਵੇਂ ਇਹਦੇ ਜਿਹੜੇ ਰਿਜ਼ਲਟ ਆ ਉਹ ਕੁਛ ਮਾੜੇ ਵੀ ਆ ਰਹੇ ਆ, ਵੱਡੀਆਂ ਲੀਡਰਾਂ ਦੀ ਗ੍ਰਿਫਤਾਰੀਆਂ, ਜਿਵੇਂ ਦਿੱਲੀ ਦੇ ਮੁੱਖ ਮੰਤਰੀ ਦੀ ਜਿਹੜੀ ਕੱਲ੍ਹ ਗ੍ਰਿਫਤਾਰੀ ਹੋਈ ਆ, ਭਾਵੇਂ ਉਹਦੇ ਪਿੱਛੇ ਜਿਹੜਾ ਮਸਲਾ ਉਹ ਵੱਡੀ ਕਰਪਸ਼ਨ ਦਾ ਆ, ਪਰ ਜਿਸ ਮੌਕੇ 'ਤੇ ਹੋਈ ਆ, ਇਹ ਇਲੈਕਸ਼ਨ ਦਾ ਦੌਰ ਆ, ਸਾਰੇ ਪਾਰਟੀ ਵਰਕਰ ਉਹਨਾਂ ਨੂੰ ਇੱਕ ਇਸ਼ੂ ਮਿਲ ਗਿਆ ਕਿ ਸਾਡੀ ਆਵਾਜ਼ ਨੂੰ ਦਬਾਉਣ ਵਾਸਤੇ ਬੀਜੇਪੀ ਆਪਣੀ ਹਾਰ ਨੂੰ ਦੇਖਦਿਆਂ ਇਹ ਸਾਡਾ ਲੀਡਰ ਨੂੰ ਜਿਹੜਾ ਉਹਨਾਂ ਨੇ ਅਰੈਸਟ ਕੀਤਾ। ਪਰ ਲੀਗਲੀ ਮਸਲੇ ਜਿਹੜੇ ਆ ਉਹ ਕਾਨੂੰਨ ਉਹਦੇ ਬਾਰੇ ਕਾਨੂੰਨ ਦੇਖਦਾ। ਪਰ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਜਦੋਂ ਮੈਂ ਆਪਣੇ ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਵਿੱਚ ਵੀ ਜਿਹੜੀ ਆ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਆ, ਇਹਨੇ ਵੀ ਇੱਕ ਵੱਡਾ ਜਿਹੜਾ ਸਰਕਾਰ ਵਿੱਚ ਆਉਂਦਿਆਂ ਕੰਮ ਚੱਕਿਆ ਕਿ ਇਹਨਾਂ ਨੇ ਵਿਜੀਲੈਂਸ ਰਾਹੀਂ ਵਿਰੋਧੀਆਂ ਦੇ ਜਿਹੜੇ ਲੀਡਰਾਂ ਨੂੰ ਜਾਂ ਤੇ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ, ਜਾਂ ਫਿਰ ਉਹਨਾਂ ਨੂੰ ਡਰਾ ਧਮਕਾ ਕੇ ਉਹਨਾਂ ਦੀਆਂ ਫਾਈਲਾਂ ਦਿਖਾ ਦਿਖਾ ਕੇ ਕਈ ਵਾਰੀ ਮੁੱਖ ਮੰਤਰੀ ਜੀ ਐਲਾਨ ਵੀ ਕਰਦੇ ਰਹੇ, ਬੱਸਾਂ ਦੀਆਂ ਬੋਡੀਆਂ ਦੀਆਂ ਗੱਲਾਂ ਕਰਦੇ ਰਹੇ, ਕਦੇ ਚੰਨੀ ਦੇ ਦੋ ਕਰੋੜ ਦੀ ਗੱਲ ਕਰਦੇ ਰਹੇ ਜਾਂ ਹੋਰ ਬਹੁਤ ਸਾਰੇ ਮਸਲਿਆਂ ਦੀਆਂ ਗੱਲਾਂ ਉਹ ਕਰਦੇ ਰਹੇ। ਇਹੋ ਜਿਹਾ ਵਾਕਿਆ ਇੱਕ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵੀ ਵਾਪਰਿਆ। ਜ਼ਿਲ੍ਹਾ ਹੁਸ਼ਿਆਰਪੁਰ ਦਾ ਹਲਕਾ ਚੱਬੇਵਾਲ, ਜਿਹੜਾ ਕਿ ਮੇਰਾ ਵੀ ਹਲਕਾ ਆ, ਮੈਂ ਬਾਰਾਂ ਦੇ ਵਿੱਚ ਇੱਥੋਂ ਐਮ ਐਲ ਏ ਬਣਿਆ। ਪਹਿਲਾਂ ਮੈਂ ਤਿੰਨ ਵਾਰੀ ਮਾਲਪੁਰ ਤੋਂ ਐਮ ਐਲ ਏ ਬਣਿਆ ਸੀ ਔਰ ਸਤਾਰਾਂ ਦੇ ਵਿੱਚ ਇਹ ਹਲਕੇ ਤੋਂ ਜਿਹੜਾ ਐਮ ਐਲ ਏ ਜਿੱਤਿਆ ਡਾਕਟਰ ਰਾਜਕੁਮਾਰ ਚੱਬੇਵਾਲ, ਉਹ ਕਾਂਗਰਸ ਪਾਰਟੀ ਵੱਲੋਂ ਜਿੱਤਿਆ। ਬਾਈ ਦੇ ਵਿੱਚ ਫਿਰ ਇਲੈਕਸ਼ਨ ਆਈ, ਮੈਂ ਵੀ ਸ਼੍ਰੋਮਣੀ akalidal ਦਾ ਉਮੀਦਵਾਰ ਸੀ, ਡਾਕਟਰ ਰਾਜਕੁਮਾਰ ਕਾਂਗਰਸ ਦਾ ਸੀ ਅਤੇ ਆਮ ਆਦਮੀ ਪਾਰਟੀ ਦਾ ਹਰਮਿੰਦਰ ਸਿੰਘ ਸੰਧੂ ਇੱਥੋਂ ਹੋਰ ਵੀ ਉਮੀਦਵਾਰ ਸੀ। ਪਰ ਜੋ ਉਹ ਰਿਜ਼ਲਟ ਜਿਹੜਾ ਆਇਆ ਉਹ ਸਾਰਿਆਂ ਲੋਕਾਂ ਦੀ ਆਸ ਤੋਂ ਉਲਟ ਦਾ ਰਿਜ਼ਲਟ ਸੀ। ਅਸੀਂ ਵੀ ਸਾਰੇ ਹੈਰਾਨ ਸੀ ਕਿ ਬੜੇ ਖਿਲਾਫ ਆਵਾਜ਼ਾਂ ਸੀਗੀਆਂ ਡਾਕਟਰ ਰਾਜਕੁਮਾਰ ਦੇ ਪੂਰੇ ਹਲਕੇ ਦੇ ਵਿੱਚ, ਕਿਉਂਕਿ ਹਲਕੇ ਦੇ ਵਿੱਚ ਨਸ਼ੇ ਦੀ ਬੜੀ ਵਰਤ ਹੋਈ ਸੀ, ਰੇਤੇ ਦੀ ਗੱਲ ਸੀ, ਲੋਕਾਂ ਦੇ ਝੂਠੇ ਪਰਚੇ ਕਰਾਉਣ ਦੀ ਗੱਲ ਸੀ ਅਤੇ ਲੋਕਾਂ ਵਿੱਚ ਬੜੀ ਰਿਜੈਂਟਮੈਂਟ ਸੀ। ਪਰ ਰਿਜ਼ਲਟ ਜਿਹੜਾ ਆ ਉਹਦੇ ਫੇਵਰ ਵਿੱਚ ਚਲੇ ਗਿਆ। ਇਹ ਇੱਕ ਚਰਚਾ ਦਾ ਵਿਸ਼ਾ ਜਿਹੜਾ ਉਹ ਬਣਿਆ। ਫਿਰ ਉਹਤੋਂ ਬਾਅਦ ਗੱਲ ਨਿਕਲ ਕੇ ਆਈ ਕਿ ਇਹ ਕਿਉਂ ਵਾਪਰਿਆ। ਇਹ ਬੜੀ ਗੱਲ ਜਿਹੜੀ ਅੱਜ ਜਿਹੜੀ ਸਾਰੇ ਲੋਕਾਂ ਦੇ ਜ਼ੁਬਾਨ ਦੇ ਉੱਪਰ ਗੱਲ ਆ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਜਦੋਂ ਵੋਟਾਂ ਸਿਰ 'ਤੇ ਆ ਗਈਆਂ, ਇਹਨੇ ਇੱਕ ਬਹੁਤ ਵੱਡਾ ਡਰਾਮਾ ਜਿਹੜਾ ਉਹ ਕਰ ਲਿਆ। ਇਹਨੇ ਇੱਕ ਜਾਅਲੀ ਲੈਟਰ ਤਿਆਰ ਕਰ ਲਿਆ, ਸੈਂਕਸ਼ਨ ਲੈਟਰ ਜਿਹਨੂੰ ਕਹਿੰਦੇ ਆ। ਉਹ ਲੈਟਰ ਦੇ ਉੱਪਰ ਜਾਅਲੀ ਬੀ ਡੀ ਪੀ ਓ ਦੇ ਦਸਤਖਤ ਕਰ ਲਏ ਔਰ ਆਪਣੇ ਦਸਤਖਤ ਵੀ ਉਹ 'ਤੇ ਕਰ ਦਿੱਤੇ। ਉਹ ਲਗਭਗ ਛਿਆਲੀ ਸੌ ਪਰਿਵਾਰਾਂ ਨੂੰ ਉਹਨਾਂ ਦੇ ਮਕਾਨਾਂ ਦੀਆਂ ਛੱਤਾਂ ਜਿਹੜੀਆਂ ਆ ਉਹ ਰਿਪੇਅਰ ਕਰਨ ਵਾਸਤੇ ਪੈਸੇ ਜਾਰੀ ਕੀਤੇ, ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਦਸ ਹਜ਼ਾਰ, ਕਿਸੇ ਨੂੰ ਪੰਦਰਾਂ ਹਜ਼ਾਰ। ਉਹ ਚਿੱਠੀਆਂ ਵੰਡ ਕੇ ਉਹਨਾਂ ਨੂੰ ਕਿਹਾ ਕਿ ਤੁਹਾਡੇ ਪੈਸੇ ਵੋਟਾਂ ਤੋਂ ਬਾਅਦ ਆ ਜਾਣੇ ਆ, ਤੁਸੀਂ ਵੋਟਾਂ ਮੈਨੂੰ ਪਾ ਦਿਓ। ਉਹਦੀ ਮੌਕੇ 'ਤੇ ਸ਼ਿਕਾਇਤ ਵੀ ਹੋਈ, ਲੋਕਾਂ ਨੇ ਸ਼ਿਕਾਇਤ ਕੀਤੀ ਕਿ ਜਿਹੜੇ ਇਹਦੇ ਗਾਹਾਂ ਵਰਕਰ ਆ ਪਿੰਡਾਂ ਦੇ ਵਿੱਚ, ਉਹ ਕੋਡ ਆਫ ਕੰਡਕਟ ਲੱਗੇ ਦੇ ਉੱਪਰ ਚਿੱਠੀਆਂ ਵੰਡ ਰਹੇ ਆ। ਚਲੋ ਇਲੈਕਸ਼ਨਾਂ ਦੇ ਵਿੱਚ ਸਾਰੇ ਲੋਕ ਬਿਜ਼ੀ ਸੀਗੇ, ਚਿੱਠੀਆਂ ਵੰਡੀਆਂ ਗਈਆਂ, ਵੋਟਾਂ ਲੈ ਲਈਆਂ ਗਈਆਂ ਔਰ ਇਹ ਜਿੱਤ ਜਿਹੜੀ ਹਾਸਲ ਉਹਨੇ ਕਰ ਲਈ। ਹੁਣ ਸਰਕਾਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਸੀ। ਉਹ ਕੇਸ ਜਿਹੜਾ ਸੀਗਾ ਇਹਦੀ ਜਿਹੜੀ ਸੀ ਗਲਤੀ ਇਹ ਕਰ ਗਿਆ ਕਿ ਇਹ ਆਪ ਬੰਦਾ ਡੀਸੀ ਹੁਸ਼ਿਆਰਪੁਰ ਦੇ ਮੈਮੋਰੰਡਮ ਲੈ ਕੇ ਚਲੇ ਗਿਆ ਕਿ ਆਹ ਦੇਖੋ ਜੀ, ਸੈਂਕਸ਼ਨ ਲੈਟਰ ਜਾਰੀ ਹੋਏ ਆ, ਤੁਸੀਂ ਇਹਨੂੰ ਪੈਸੇ ਜਾਰੀ ਕਰ ਦਿਓ। ਜਦੋਂ ਉਸ ਵੇਲੇ ਦੇ ਡੀਸੀ ਨੇ ਉਹਨਾਂ ਸੈਂਕਸ਼ਨ ਲੈਟਰਾਂ ਦੀ ਇਨਕੁਆਇਰੀ ਕੀਤੀ ਤੇ ਤੁਸੀਂ ਹੈਰਾਨ ਹੋਵੋਗੇ, ਦੋਨੋਂ ਬੀਡੀਓ ਮਾਲਪੁਰ ਤੇ ਬੀਡੀਪੀਓ ਹੁਸ਼ਿਆਰਪੁਰ ਟੂ, ਉਹਨਾਂ ਨੇ ਆਪਣੀ ਲਿਖਤੀ ਇਹ ਰਿਪੋਰਟ ਕੀਤੀ ਕਿ ਇਹ ਸੈਂਕਸ਼ਨ ਲੈਟਰ ਸਾਡੇ ਵੱਲੋਂ ਜਾਰੀ ਹੀ ਨਹੀਂ ਹੋਏ ਤੇ ਨਾ ਹੀ ਸਾਡੇ ਇਹਦੇ ਉੱਪਰ ਸਾਈਨ ਆ, ਇਹ ਸਾਰਾ ਕੁਝ ਜਾਅਲੀ ਆ। ਔਰ ਡੀਸੀ ਨੇ ਸਾਰੀ ਪੁਲਿਸ ਨੂੰ ਇਨਕੁਆਇਰੀ ਦਿੱਤੀ, ਉਹ ਇਨਕੁਆਇਰੀ ਪੁਲਿਸ ਦੇ ਅਫਸਰਾਂ ਨੇ ਵੀ ਕੀਤੀ, ਅਖੀਰ ਉਹ ਵਿਜੀਲੈਂਸ ਕੋਲ ਚਲੇ ਗਈ ਔਰ ਡਾਕਟਰ ਰਾਜ ਕੁਮਾਰ ਨੇ ਉਸ ਗੱਲ ਤੋਂ ਡਰਦਿਆਂ ਆਪਣੀ ਜਿਹੜੀ ਐਂਟੀਸਪੇਟਰੀ ਬੇਲ ਉਹ ਵੀ ਕਰਾਈ। ਸੋ ਮਸਲਾ ਇਹ ਜਿਹੜਾ ਵਿਜੀਲੈਂਸ ਦੇ ਸਰਕਾਰ ਦੇ ਕੋਲ ਫਾਈਲ ਹੀ ਬਣ ਕੇ ਚਲੀ ਗਈ, ਕਿਸੇ ਵੇਲੇ ਵੀ ਕੁਝ ਵਾਪਰ ਸਕਦਾ ਸੀ। ਔਰ ਇਸ ਵਿਧਾਨ ਸਭਾ ਦੇ ਸੈਸ਼ਨ ਦੇ ਦੌਰਾਨ ਜਦੋਂ ਡਾਕਟਰ ਰਾਜ ਕੁਮਾਰ ਪੰਡਾਂ ਸਿਰ ਤੇ ਰੱਖ ਕੇ ਜਾਂ ਸੰਗਲ ਰੱਖ ਕੇ ਸਰਕਾਰ ਨੂੰ ਲਲਕਾਰਦਾ ਸੀ ਤੇ ਮੌਕੇ ਤੇ ਸਰਕਾਰ ਨੇ ਫਿਰ ਐਕਸ਼ਨ ਜਿਹੜਾ ਉਹ ਲੈ ਲਿਆ। ਉਹ ਐਕਸ਼ਨ ਦਾ ਰਿਜ਼ਲਟ ਇਹ ਨਿਕਲਿਆ ਕਿ ਜਿਹੜੀ ਸਰਕਾਰ ਇਮਾਨਦਾਰੀ ਦਾ ਢੰਡੋਰਾ ਪਿੱਟਦੀ ਆ, ਜਿਹੜੀ ਕਹਿੰਦੀ ਸੀ ਅਸੀਂ ਕਰਪਸ਼ਨ ਜਿਹੜੀ ਨਹੀਂ ਹੋਣ ਦਿਆਂਗੇ, ਉਹ ਸਰਕਾਰ ਨੇ ਕਰਪਸ਼ਨ ਦਾ ਨਾਂ ਲੈ ਕੇ ਇਹਨੂੰ ਡਰਾ ਕੇ ਇਹਨੂੰ ਪਾਰਟੀ ਦੇ ਵਿੱਚੋਂ ਆਪਣੀ ਪਾਰਟੀ ਦੇ ਵਿੱਚ ਲੈ ਲਿਆ ਕਿ ਤੂੰ ਕਾਂਗਰਸ ਛੱਡ ਕੇ ਸਾਡੇ ਵਿੱਚ ਆ ਜਾ ਔਰ ਸਾਡੇ ਕੋਲ ਜਿਹੜੀ ਆ ਸਾਰੇ ਜਿਹੜੀ ਕਰਪਸ਼ਨ ਦੇ ਜਿਹੜੇ ਦਾਗ ਆ ਉਹ ਧੋਤੇ ਜਾਂਦੇ ਆ। ਹੁਣ ਡਾਕਟਰ ਰਾਜ ਕੁਮਾਰ ਆਮ ਆਦਮੀ ਪਾਰਟੀ ਵਿੱਚ ਚਲੇ ਗਿਆ, ਚਰਚਾ ਆ ਕਿ ਪਾਰਲੀਮੈਂਟ ਦੀ ਇਹਨੂੰ ਇਲੈਕਸ਼ਨ ਟਿਕਟ ਵੀ ਮਿਲ ਸਕਦੀ ਆ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਆਪਾਂ ਇਸ ਤਰੀਕੇ ਦੇ ਨਾਲ ਡੈਮੋਕਰੇਸੀ ਦਾ ਘਾਣ ਨਹੀਂ ਕਰ ਰਹੇ?
ਜੀ।
ਕੀ ਅਸੀਂ ਆਪਣੀਆਂ ਸਰਕਾਰਾਂ ਬਣਾਉਣ ਲਈ ਜਾਂ ਕਰਕੇ ਪੈਸੇ ਵਾਲੇ ਬੰਦਿਆਂ ਨੂੰ ਆਪਣੇ ਵਿੱਚ ਲੈ ਕੇ ਅਸੀਂ ਜਿਹੜਾ ਲੋਕਾਂ ਦਾ, ਗਰੀਬ ਲੋਕਾਂ ਦੇ ਨਾਲ ਮਜ਼ਾਕ ਨਹੀਂ ਕਰ ਰਹੇ? ਅਜੇ ਦੋ ਤਿੰਨ ਮਸਲੇ ਜਿਹੜੇ ਇਹਦੇ ਵਿੱਚ ਗੱਲਾਂ ਜਿਹੜੀਆਂ ਆ ਉਹ ਹਰ ਇੱਕ ਬੰਦੇ ਦੇ ਜ਼ਬਾਨ ਤੇ ਆ। ਉਹ ਲੋਕ ਇਹ ਜਾਣਨਾ ਚਾਹੁੰਦੇ ਆ ਕਿ ਕੀ ਕਾਰਨ ਆ ਕਿ ਜਿਹੜੇ ਗਰੀਬ ਲੋਕਾਂ ਦੀਆਂ ਛੱਤਾਂ ਆ ਉਹਨਾਂ ਦੇ ਜਿਹੜੀ ਰਿਪੇਅਰ ਦਾ ਵੋਟਾਂ ਦੇ ਵੇਲੇ ਚੇਤਾ ਆਉਂਦਾ। ਜੇ ਬਾਈ ਦੇ ਵਿੱਚ ਇਲੈਕਸ਼ਨ ਆਈ ਆ ਤਾਂ ਉਸ ਵੇਲੇ ਚੇਤਾ ਆ ਗਿਆ, ਉਸ ਵੇਲੇ ਕੁਝ ਲੋਕਾਂ ਨੂੰ ਪੈਸੇ ਦਿੱਤੇ ਵੀ ਗਏ ਕਹਿੰਦੇ ਦੱਸਦੇ ਆ, ਤੇ ਬਾਕੀ ਜਾਅਲੀ ਲੈਟਰ ਜਿਹੜੇ ਸੈਂਕਸ਼ਨ ਲੈਟਰ ਉਹ ਵੰਡ ਕੇ ਉਹ ਵੋਟਾਂ ਲੈ ਲਈਆਂ। ਉਹ ਤੋਂ ਬਾਅਦ ਦੋ ਸਾਲ ਬੀਤ ਗਏ ਤਾਂ ਡਾਕਟਰ ਰਾਜ ਕੁਮਾਰ ਨੂੰ ਚੇਤਾ ਆਇਆ, ਨਾ ਸਰਕਾਰ ਨੂੰ ਚੇਤਾ ਆਇਆ। ਹੁਣ ਫਿਰ ਪਾਰਲੀਮੈਂਟ ਦੀ ਇਲੈਕਸ਼ਨ ਆ ਗਈ, ਉਹ ਸਾਰਾ ਕੁਝ ਲੈ ਕੇ ਹੁਣ ਫਿਰ ਉਧਰੋਂ ਇਲੈਕਸ਼ਨ ਕਮਿਸ਼ਨ ਨੇ ਇਲੈਕਸ਼ਨ ਐਲਾਨ ਕਰਤੀ ਤੇ ਉਧਰੋਂ ਬੀਡੀਪੀਓ ਦਫ਼ਤਰ ਖੋਲ੍ਹ ਕੇ ਬੈਂਕਾਂ ਵਾਲਿਆਂ ਨਾਲ ਟਾਈ ਅਪ ਕਰਕੇ ਰਾਤੋਂ ਰਾਤ ਜਿਹੜੇ ਪੈਸੇ ਆ ਉਹ ਬੈਂਕਾਂ ਦੇ ਪੰਚਾਇਤਾਂ ਦੇ ਖਾਤਿਆਂ ਦੇ ਵਿੱਚ ਉਹ ਟ੍ਰਾਂਸਫਰ ਕਰ ਦਿੱਤੇ। ਔਰ ਅੱਜ ਡਾਕਟਰ ਰਾਜ ਕੁਮਾਰ ਦੇ ਜਿਹੜੇ ਵਰਕਰ ਵਾ ਉਹ ਲਿਸਟਾਂ ਲੈ ਕੇ ਪਿੰਡਾਂ ਵਿੱਚ ਜਾਂਦੇ ਆ, ਤੁਹਾਡੇ ਪਿੰਡ ਵਿੱਚ ਆਹ ਸੱਠਾਂ ਬੰਦਿਆਂ ਦੇ ਨਾਂ ਆ, ਤੁਹਾਡੇ ਪਿੰਡ ਪੰਜਾਹਾਂ ਬੰਦਿਆਂ ਦੇ ਨਾਂ ਆ। ਔਰ ਤੁਸੀਂ ਹੈਰਾਨ ਹੋਵੋਗੇ ਇੱਕ ਪਿੰਡ ਦੇ ਦੋ ਸੌ ਅਠਾਰਾਂ ਕੇਸ।
ਜੀ।
ਔਰ ਕੀ ਇਹ ਅੱਜ ਮੰਗ ਕਰ ਰਹੇ ਹਾਂ ਅਸੀਂ ਕਿ ਕੀ ਦੋ ਸੌ ਅਠਾਰਾਂ ਕੱਚੀਆਂ ਛੱਤਾਂ ਉਸ ਪਿੰਡ ਦੇ ਵਿੱਚ ਹੈਗੀਆਂ?
ਦੂਜੀ ਗੱਲ ਇਹ ਹੈ ਕਿ ਕੀ ਪੰਜ ਹਜ਼ਾਰ ਨਾਲ ਜਾਂ ਦਸ ਹਜ਼ਾਰ ਦੇ ਨਾਲ ਕਿਸੇ ਦੇ ਦੀ ਛੱਤ ਦੀ ਰਿਪੇਅਰ ਹੋ ਸਕਦੀ ਹੈ?
ਹੋ ਸਕਦਾ
ਤੀਸਰੀ ਗੱਲ ਇਹ ਹੈ ਕਿ ਜੇ ਇਹ ਹੋ ਸਕਦੀ ਸੀਗੀ ਤਾਂ ਜੋ ਸਰਕਾਰ ਦਾ ਨੋਰਮ ਆ ਉਹ ਪੰਦਰਾਂ ਹਜ਼ਾਰ ਤੋਂ ਪੈਂਤੀ ਹਜ਼ਾਰ ਦਾ, ਹੁਣ ਪੰਜ ਹਜ਼ਾਰ ਨਾਲ ਤਾਂ ਰੇਤੇ ਟਰਾਲੀ ਵੀ ਨਹੀਂ ਆਉਂਦੀ, ਤੁਸੀਂ ਛੱਤ ਕੀ ਰਿਪੇਅਰ ਕਰੋਗੇ? ਸੋ ਇਹ ਮੈਂ ਸਮਝਦਾ ਕਿ ਸਿੱਧੀ ਸਿੱਧੀ ਜਿਹੜੀ ਆ ਇਹ ਵੋਟਾਂ ਨੂੰ ਖਰੀਦਣ ਦਾ ਜਿਹੜਾ ਮਸਲਾ ਆ, ਔਰ ਭਗਵੰਤ ਮਾਨ ਸਰਕਾਰ ਇਹ ਤੋਂ ਬਚ ਨਹੀਂ ਸਕਦੀ। ਉਹ ਕਰਪਸ਼ਨ ਦੀ ਜਿੱਥੇ ਗੱਲ ਕਰਦੇ ਸੀ, ਬਾਕੀ ਐਮ ਐਲ ਏ ਮੰਤਰੀਆਂ ਦੇ ਉੱਪਰ ਕੇਸ ਬਣਾਉਣ ਦੀ ਗੱਲ ਕਰਦੇ ਸੀ, ਇੱਥੇ ਆ ਕੇ ਉਹ ਵੀ ਇਹਦੇ ਵਿੱਚ ਇਨਵੋਲਵ ਹੋ ਗਈ। ਉਹਨਾਂ ਨੇ ਵੀ ਜਿਹੜੇ ਪੈਸੇ ਉਸ ਵੇਲੇ ਜਾਰੀ ਕਰਕੇ ਇਹ ਨਹੀਂ ਗੱਲ ਸੋਚੀ ਕਿ ਇਹ ਬੰਦਾ ਕਰਪਟ ਬੰਦਾ, ਇਹਨੇ ਪੰਦਰਾਂ ਹਜ਼ਾਰ ਵੋਟ ਜਿਹੜੀ ਆ, ਹੁਣ ਆਪ ਉਹ ਕਹਿੰਦਾ ਕਿ ਮੈਂ ਛਿਆਲੀ ਸੌ ਲੋਕਾਂ ਨੂੰ ਇਹ ਲੈਟਰ ਵੰਡੇ ਆ।
ਜੀ।
ਅਜਨੋਹਾ ਜੀ, ਸਾਡੇ ਗਰੀਬ ਲੋਕਾਂ ਦੇ ਚਾਰ ਚਾਰ ਪੰਜ ਪੰਜ ਵੋਟਾਂ, ਜੇ ਤਿੰਨ ਵੋਟਾਂ ਵੀ ਲਾ ਲਓ, ਮੈਂ ਐਵਰੇਜ ਦੱਸਦਾ, ਤੇ ਛਿਆਲੀ ਸੌ ਨੂੰ ਤਿੰਨਾਂ ਤੇ ਗੁਣਾ ਕਰ ਲਓ ਤੇ ਤੇਰਾਂ ਚੌਦਾਂ ਹਜ਼ਾਰ ਪੰਦਰਾਂ ਹਜ਼ਾਰ ਵੋਟ ਜਿਹੜੀ ਆ ਉਹ ਬਣਦੀ ਆ।
ਜੀ ਬਿਲਕੁਲ। ਬਣ ਜਾਂਦੀ
ਤੇ ਬਾਈ ਦੇ ਵਿੱਚ ਡਾਕਟਰ ਰਾਜ ਪੰਦਰਾਂ ਹਜ਼ਾਰ ਵੋਟ ਇਹਨਾਂ ਜਾਲੀ ਚਿੱਠੀਆਂ ਤੇ ਲੈ ਗਿਆ ਤੇ ਵੋਟ ਇਹਨੂੰ ਪਈ ਸੰਤਾਲੀ ਹਜ਼ਾਰ। ਜੇ ਪੰਦਰਾਂ ਹਜ਼ਾਰ ਮਾਈਨਸ ਕਰ ਦਈਏ ਤਾਂ ਵੋਟ ਰਹਿ ਗਈ ਬੱਤੀ ਹਜ਼ਾਰ। ਤੇ ਫਿਰ ਜਿਹੜਾ ਦੂਜੇ ਨੰਬਰ ਤੇ ਆਇਆ ਸੰਧੂ, ਉਹਦੀ ਸੈਂਤੀ ਅਠੱਤੀ ਹਜ਼ਾਰ ਵੋਟ ਸੀ, ਤੇ ਜੇਤੂ ਉਹ ਬਣਨਾ ਚਾਹੀਦਾ ਸੀ। ਨੰਬਰ ਤਿੰਨ ਤੇ ਮੈਨੂੰ ਵੀਹ ਹਜ਼ਾਰ ਵੋਟ ਪਾਈ ਆ, ਜੇ ਪੰਦਰਾਂ ਹਜ਼ਾਰ ਮੇਰੇ ਜਮ੍ਹਾਂ ਕਰ ਦਿਓ ਮੈਨੂੰ ਪੈਂਤੀ ਹਜ਼ਾਰ ਬਣ ਗਈ ਤੇ ਮੈਂ ਵੀ ਬੱਤੀ ਤੋਂ ਵੱਧ ਗਿਆ।
ਪੈਂਤੀ ਪੈਂਤੀ ਹਜ਼ਾਰ
ਪਰ ਜੇ ਉਹ ਸਾਰੀ ਪੰਦਰਾਂ ਹਜ਼ਾਰ ਵੰਡ ਕੇ ਹੋ ਕੇ ਪੈਂਦੀ ਤਾਂ ਸਾਨੂੰ ਪੰਜ ਪੰਜ ਹਜ਼ਾਰ ਵੀ ਪੈ ਸਕਦੀ ਸੀ, ਤਾਂ ਵੀ ਇਹਦੇ ਨਾਲੋਂ ਰਿਜ਼ਲਟ ਜਿਹੜਾ ਉਹ ਹੋਰ ਹੋਣਾ ਸੀ।
ਰਿਜ਼ਲਟ ਵਧੀਆ ਆ ਸਕਦਾ।
ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਬੜਾ ਅੱਜ ਪੂਰੀ ਲੋਕਾਂ ਦੇ ਜ਼ੁਬਾਨ ਦੇ ਉੱਪਰ ਗੱਲ ਵਾ। ਲੋਕ ਇਹ ਗੱਲ ਮਹਿਸੂਸ ਕਰਦੇ ਆ ਕਿ ਜੇ ਇਹ ਇਸ ਤਰ੍ਹਾਂ ਜਿਹੜੇ ਲੋਕ ਆ, ਪੈਸੇ ਵਾਲੇ ਲੋਕ ਆ ਜਾਂ ਠੱਗੀਆਂ ਠੋੜੀਆਂ ਮਾਰਨ ਵਾਲੇ ਲੋਕ ਆ, ਉਹ ਜਾਲੀ ਚਿੱਠੀਆਂ ਵੰਡ ਕੇ, ਪੈਸੇ ਵੰਡ ਕੇ, ਲਾਲਚ ਦੇ ਕੇ ਵੋਟਾਂ ਲੈਣਗੇ, ਫਿਰ ਡੈਮੋਕਰੇਸੀ ਕਿੱਥੇ ਜਾਊਗੀ? ਫਿਰ ਜਿਹੜੇ ਆਪਾਂ ਕਹਿੰਦੇ ਆ ਕਿ ਲੋਕਾਂ ਦੇ ਜਿਹੜੇ ਲੀਡਰ ਆ ਲੋਕਾਂ ਦੇ ਕੰਮ ਨਹੀਂ ਕਰਦੇ, ਇਹ ਨਹੀਂ ਹੁੰਦਾ, ਫਿਰ ਉਹ ਕਿਉਂ ਕਿਵੇਂ ਕਰਨਗੇ?
ਕਿਸੇ ਦੇ ਕੰਮ ਕਿਉਂ ਆਉਂਦੇ ਉਹ ਪੈਸੇ ਦੇ ਕੇ
ਸੋ ਉਹ ਇਸ ਕਰਕੇ ਅੱਜ ਇਹ ਬੜੀ ਗੰਭੀਰ ਜਿਹੜਾ ਇਹ ਮੈਟਰ ਆ, ਇਹ ਮੈਟਰ ਇਕੱਲਾ ਚੱਬੇਵਾਲ ਦੀ ਗੱਲ ਨਹੀਂ ਹੈ, ਇੱਕ ਸਾਡੇ ਦੇਸ਼ ਦੀ ਰਾਜਤੰਤਰ, ਸਾਡੇ ਜਿਹੜਾ ਲੋ- ਲੋਕਤੰਤਰ ਆ ਉਹਦੀ ਗੱਲ ਵਾ। ਸੋ ਮੈਂ ਇੱਥੋਂ ਇਸ ਚੀਜ਼ ਦਾ ਇਸ ਕਰਕੇ ਵੀ ਮੰਗ ਕਰਦਾ ਕਿ ਮੈਂ ਵੀ ਸਿਆਸੀ ਹਾਂ, ਮੈਂ ਵੀ ਚਾਰ ਵਾਰੀ ਐਮ ਐਲ ਏ ਬਣਿਆ ਔਰ ਮੈਂ ਇਸ ਇਲੈਕਸ਼ਨ ਦੇ ਵਿੱਚ ਹਰਿਆ ਜਿਹਦੇ ਜਿਹਦਾ ਇਹ ਸਾਰਾ ਮਸਲਾ ਆ, ਔਰ ਇਹਦੀ ਜਿਹੜੀ ਆ ਇਨਕੁਆਰੀ ਆਲਰੇਡੀ ਸਾਰੇ ਅਫਸਰਾਂ ਨੇ ਕਰ ਲਈ, ਆਈ ਪੀ ਐਸ ਅਫਸਰਾਂ ਨੇ ਕਰ ਲਈ, ਆਈ ਏ ਐਸ ਅਫਸਰਾਂ ਨੇ ਕਰ ਲਈ। ਜੇ ਭਗਵੰਤ ਮਾਨ ਜੀ ਅੱਜ ਇਸ ਕੇਸ ਨੂੰ ਬੰਦ ਕਰਦੇ ਆ ਤਾਂ ਮੈਂ ਸਮਝਦਾ ਉਹ ਅਫਸਰ ਫਿਰ ਉਹਨਾਂ ਦੇ ਮਨ 'ਚ ਕੀ ਗੱਲ ਆਊਗੀ, ਉਹ ਕਿਵੇਂ ਕਿਵੇਂ ਇਨਕੁਆਰੀਆਂ ਕਰਨਗੇ, ਕਿਵੇਂ ਮਾੜੇ ਲੋਕਾਂ ਦੇ ਉਹ ਰਿਪੋਰਟਾਂ ਤਿਆਰ ਕਰਨਗੇ, ਕਿਵੇਂ ਫੜਨਗੇ?
ਉਹਨਾਂ ਦੀ ਇਨਕੁਆਇਰੀ ਕੀਤੀ ਜਾਵੇ,
ਫਿਰ ਤਾਂ ਜਿਹੜੇ ਬਾਕੀ ਦੇ ਵੀ ਇਹ ਭਗਵੰਤ ਮਾਨ ਨੇ ਕੇਸ ਬਣਾਇਆ ਹੋਆ, ਇਹਦਾ ਮਤਲਬ ਉਹ ਵੀ ਫਿਰ ਜਾਇਜ਼ ਕਰਾਰ ਹੋ ਗਏ, ਉਹ ਉਹ ਵੀ ਉਹ ਵੀ ਕਲੀਅਰ ਮੁੱਕ ਜਾਣੇ ਚਾਹੀਦੇ ਆ।
ਇਸੇ ਇਸੇ ਲਾਈਨ 'ਚ ਹੋ ਜਾਣਗੇ।
ਸੋ ਇਸ ਕਰਕੇ ਬੜਾ ਗੰਭੀਰ ਮਸਲਾ ਆ। ਮੈਂ ਪੁਰਜੋਰ ਮੰਗ ਕਰ ਰਿਹਾ ਕਿ ਇਹ ਜਿਹੜਾ ਕੇਸ ਵਾ ਇਹਨੂੰ ਦੁਬਾਰਾ ਕੋਰਟ ਵਿੱਚ ਜਾ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ। ਔਰ ਜੇ ਵਾਕਿਆ ਹੀ ਇਹ ਡਾਕਟਰ ਰਾਜ ਨੇ ਇਹ ਜਿੱਦਾਂ ਜਾਲੀ ਸਾਈਨ ਕਰਕੇ ਉਹ ਸਾਬਤ ਹੋ ਗਏ ਆ, ਉਹ ਕੀਤੇ ਆ, ਤਾਂ ਇਸ ਬੰਦੇ ਨੂੰ ਫਿਰ ਆਪਣੇ ਲੋਕਤੰਤਰ ਢਾਂਚੇ ਦੇ ਵਿੱਚ ਹਿੱਸਾ ਲੈਣ ਦਾ ਕੋਈ ਅਧਿਕਾਰ ਨਹੀਂ ਰਹਿ ਜਾਂਦਾ। ਇਹ ਡਿਸਕੁਆਲੀਫਾਈ ਹੋਣਾ ਬਣਦਾ। ਇਹ ਕਾਨੂੰਨ ਦੀ ਗੱਲ ਆ ਮੈਂ ਜਿਹੜੀ ਗੱਲ ਕਰ ਰਿਹਾ। ਔਰ ਹੁਣ ਵੀ ਮੈਂ ਗੱਲ ਇਹ ਧਿਆਨ 'ਚ ਲਿਆਉਣਾ ਚਾਹੁੰਦਾ ਪ੍ਰਸ਼ਾਸਨ ਦੇ ਵੀ ਤੇ ਇਲੈਕਸ਼ਨ ਕਮਿਸ਼ਨ ਦੇ ਵੀ, ਸਰਕਾਰ ਦੇ ਵੀ। ਹੁਣ ਵੀ ਜਿਹੜੀਆਂ ਉਹ ਲਿਸਟਾਂ ਆ, ਉਹ ਕੋਡ ਆਫ ਕੰਡਕਟ ਲੱਗਾ ਆ, ਉਹ ਹੁਣ ਵੀ ਲੋਕਾਂ ਦੇ ਵਿੱਚ ਜਾ ਰਹੀਆਂ। ਹੁਣ ਵੀ ਲੋਕਾਂ ਨੂੰ ਦੱਸਿਆ ਜਾ ਰਿਹਾ ਟੈਲੀਫੋਨ ਕਰਕੇ ਸਰਪੰਚਾਂ ਨੂੰ ਕਿ ਤੁਹਾਡੇ ਅਕਾਊਂਟ 'ਚ ਇੰਨੇ ਪੈਸੇ ਪੈ ਗਏ ਆ, ਇਹਨਾਂ ਇਹਨਾਂ ਬੰਦਿਆਂ ਦੇ ਨਾਂ ਆ, ਵੋਟਾਂ ਦੇ ਬਾਅਦ ਤੁਹਾਨੂੰ ਜਿਹੜੇ ਆ ਪੈਸੇ ਉਹ ਮਿਲ ਜਾਣੇ ਆ। ਸੋ ਇਹ ਫਿਰ ਕਦ ਤੱਕ ਇਹ ਕੰਮ ਚੱਲਦਾ ਰਹੂਗਾ? ਇਹੀ ਪੈਸੇ ਪਹਿਲਾਂ ਜਾਲੀ ਚਿੱਠੀਆਂ ਦੇ ਕੇ ਵੋਟਾਂ ਲੈ ਲਈਆਂ, ਹੁਣ ਉਹ ਪੈਸੇ ਦੁਬਾਰਾ ਪਾ ਕੇ ਸਰਪੰਚਾਂ ਦੇ ਖਾਤਿਆਂ ਵਿੱਚ ਹੁਣ ਫੇਰ ਵੋਟਾਂ ਲੈ ਜਾਣਗੇ। ਤੇ ਜਿਹੜੇ ਮਿਹਨਤੀ ਲੋਕ ਆ, ਜਿਹੜੇ ਡੈਮੋਕਰੇਸੀ ਲਈ ਕੰਮ ਕਰਦੇ ਆ, ਲੋਕਾਂ ਲਈ ਕੰਮ ਕਰਦੇ ਆ, ਉਹ ਲੋਕਾਂ ਦੀ ਵਾਰੀ ਕਦੋਂ ਆਊਗੀ? ਸੋ ਇਸ ਕਰਕੇ ਇਹ ਅੱਜ ਬੜਾ ਪੁਰਜੋਰ ਸਾਡੀ ਮੰਗ ਵਾ ਕਿ ਇਹਦੇ ਖਿਲਾਫ ਜਿਹੜੀ ਆ ਪੂਰੀ ਇਨਕੁਆਰੀ ਹੋਵੇ। ਅਸੀਂ ਨਿੱਜੀ ਤੌਰ ਤੇ ਮੈਂ ਨਹੀਂ ਕਹਿੰਦਾ ਵੀ ਉਹਨੂੰ ਫੜ ਲਓ, ਉਹਨੂੰ ਫੜ ਲਓ, ਪਰ ਜਿਹੜਾ ਬੰਦਾ ਦੋਸ਼ੀ ਆ, ਜਿਹੜਾ ਦੋਸ਼ ਜਿਹੜਾ ਆ ਇਨਕੁਆਰੀਆਂ ਦੇ ਵਿੱਚ ਸਾਬਤ ਹੋ ਚੁੱਕਾ, ਫਾਈਲਾਂ ਸਾਡੇ ਕੋਲ ਆ, ਸਾਰੇ ਪਾਸੇ ਉਹ ਰਿਕਾਰਡ ਦੇ ਵਿੱਚ ਗੱਲ ਆ ਗਈ ਆ, ਤੇ ਉਹ ਗੱਲ ਫਿਰ ਜਿਹੜੀ ਆ ਉਹ ਨੰਗੀ ਹੋਣੀ ਚਾਹੀਦੀ ਹੈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ। ਸੋ ਮੈਂ ਅੱਜ ਤੁਹਾਡੇ ਜਰੀਏ ਸਾਰੇ ਆਪਣੇ ਇਲਾਕੇ ਵੱਲੋਂ, ਵਰਕਰਾਂ ਵੱਲੋਂ ਇਹ ਅਪੀਲ ਕਰਦਾ ਕਿ ਸਾਨੂੰ ਜਿਹੜਾ ਆ ਇਨਸਾਫ ਉਹ ਮਿਲਣਾ ਚਾਹੀਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਦੋਸਤੋ। ਇਸ ਸਰਦਾਰ ਸੋਹਣ ਸਿੰਘ ਠੰਡਲ, ਸਾਬਕਾ ਕੈਬਨਿਟ ਮੰਤਰੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਮੌਜੂਦਾ ਹਾਲਾਤਾਂ ਬਾਰੇ ਜਿਹੜੀ ਜਾਣਕਾਰੀ ਦਿੱਤੀ ਤੇ ਖਾਸ ਕਰ ਵਿਧਾਨ ਸਭਾ ਹਲਕਾ ਚੱਬੇਵਾਲ ਬਾਰੇ ਵੀ ਵਿਸਤਾਰ ਦੇ ਵਿੱਚ ਜਾਣਕਾਰੀ ਦਿੱਤੀ, ਜਿਹੜੀ ਪਿਛਲੇ ਦਿਨੀ ਹੋਈ ਰੱਦੋ ਬਦਲ ਨੂੰ ਲੈ ਕੇ ਕਾਫੀ ਡਿਟੇਲ ਦੇ ਨਾਲ ਜਾਣਕਾਰੀ ਦਿੱਤੀ।